ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਅੱਜ ਆਪਾਂ ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਬਹੁਤ ਸੋਹਣੇ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਸੂਟ ਦਿਖਾਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਹੈ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੈ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਜ਼ਰੂਰ ਨੱਪ ਲਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੇ ਸੂਟ ਬਹੁਤ ਸੋਹਣੇ ਮਸ਼ੀਨ ਵਰਕ ਦੇ ਸੂਟ ਆਉਣਗੇ ਜੀ। ਤੇ ਪਲੀਜ਼ ਜੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਸੂਟ ਦਿਖਾਵਾਂਗੇ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰੋ ਜੀ ਪਹਿਲਾਂ, ਕਿੰਨਾ ਸਫਾਈ ਦੇ ਨਾਲ ਇਹ ਕੰਮ ਹੋਇਆ ਆਪਣਾ। ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਹੈ, ਬਹੁਤ ਹੀ ਪਿਆਰਾ ਵਰਕ ਹੋਇਆ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਪਿਆਰੇ ਲੱਗੇ ਆ ਜੀ ਤੇ ਬਹੁਤ ਹੀ ਪਿਆਰਾ ਇਹਨਾਂ ਤੇ ਵਰਕ ਹੋਇਆ। ਬਹੁਤ ਸੋਹਣਾ ਕਲਰ ਹੈ ਜੀ ਸੂਟ ਦਾ ਤੇ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਆਰਡਰ ਕਰ ਸਕਦੇ ਹੋ। ਤੁਸੀਂ ਆਪਦੀ ਪਸੰਦ ਦਾ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ ਤੇ ਤੁਹਾਨੂੰ ਜੇ ਲੋੜ ਹੋਊਗੀ ਤਾਂ ਅਸੀਂ ਆਪਦੇ ਵੀ ਡਿਜ਼ਾਈਨ ਤੁਹਾਨੂੰ ਭੇਜ ਦਾਂਗੇ, ਤੇ ਨਹੀਂ ਤੁਸੀਂ ਆਪਦਾ ਡਿਜ਼ਾਈਨ ਕੋਈ ਵੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਭੇਜ ਕੇ ਸਾਡੇ ਤੋਂ ਸੂਟ ਵਰਕ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੇਖੋ ਕਿੰਨਾ ਸੋਹਣਾ ਪਿਆਰਾ ਰੈਡੀ ਹੋਇਆ ਜੀ। ਸੂਟ ਦਾ ਕਲਰ ਕੰਬੀਨੇਸ਼ਨ ਹੀ ਬਹੁਤ ਸੋਹਣਾ ਹੈ। ਬਾਜੂ ਵੀ ਬਹੁਤ ਸੋਹਣਾ ਵਰਕ ਕੀਤਾ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਸੂਟ ਤੇ। ਤੇ ਜੇ ਅਗਲਾ ਸੂਟ ਹੈ ਜੀ ਜਿਹੜਾ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ ਤੇ ਫੁੱਲ ਹੈਵੀ ਕੰਮ ਕੀਤਾ ਜੀ ਇਸ ਤੇ ਵੀ। ਤੇ ਸਫਾਈ ਤਾਂ ਤੁਸੀਂ ਕੰਮ ਦੀ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸਫਾਈ ਦੇ ਨਾਲ ਨੀਟ ਐਂਡ ਕਲੀਨ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਇਹ ਫੁੱਲ ਆਊ, ਇਹ ਪੂਰਾ ਬੰਚ ਬਣਿਆ ਹੋਇਆ ਜੀ। ਇਹ ਉੱਪਰ ਨੈਕ ਦੇ ਕੋਲੇ ਆਊਗਾ, ਸਿੱਧੀਆਂ ਉੱਪਰ ਤੱਕ ਕਲੀਆਂ ਜਾਣਗੀਆਂ ਜੀ ਇਹ ਦੋ ਕਲਰ ਦੀਆਂ। ਬਹੁਤ ਸੋਹਣਾ ਕੱਟ ਵਰਕ ਦੀ ਸ਼ੇਪ ਦਾ ਇਹ ਡਿਜ਼ਾਈਨ ਬਣਿਆ। ਉੱਪਰ ਤੱਕ ਕਲੀਆਂ ਜਾਣਗੀਆਂ, ਦੋ ਕਲਰ ਦੀਆਂ ਕਲੀਆਂ ਬਣਾਈਆਂ ਹੋਈਆਂ ਦੋ ਰੰਗ ਦਾ ਥਰੈਡ ਲਾ ਕੇ। ਉੱਪਰ ਇਹ ਗਲੇ ਕੋਲੇ ਬੰਚ ਆਊਗਾ ਜੀ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਤੇ ਵੀ ਵਰਕ ਆਊਗਾ। ਤੇ ਕੰਮ ਆਪਣਾ ਪੂਰਾ ਗਰੰਟੀ ਵਾਲਾ ਹੁੰਦਾ ਜੀ। ਪੂਰਾ ਗਰੰਟੀ ਵਾਲਾ ਆਪਾਂ ਕੱਪੜਾ ਲਾਉਣੇ ਆ, ਨਾ ਤਾਂ ਆਪਾਂ ਕੱਪੜਾ ਮਾੜਾ ਲਾਈਏ ਜੀ, ਨਾ ਹੀ ਆਪਣਾ ਵਰਕ ਮਾੜਾ ਹੁੰਦਾ। ਬਹੁਤ ਸੋਹਣਾ ਆਪਾਂ ਬਹੁਤ ਹੀ ਜ਼ਿਆਦਾ ਸਫਾਈ ਨਾਲ, ਪੂਰੀ ਗਰੰਟੀ ਨਾਲ, ਆਪਾਂ ਪੂਰੇ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ ਜੀ। ਤੁਸੀਂ ਵਿਸ਼ਵਾਸ ਕਰ ਸਕਦੇ ਹੋ ਜੀ। ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਦੇਖੋ ਤੁਸੀਂ, ਇਹ ਵਰਕ ਆਪਣੀ ਬਾਜੂ ਤੇ ਆ ਜਾਊਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰੀਆਂ ਬਾਜੂ ਬਣ ਕੇ ਰੈਡੀ ਹੋਈਆਂ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਪੂਰਾ ਭਰਿਆ ਭਰਿਆ ਸੂਟ ਲੱਗਦਾ ਜੀ, ਬਹੁਤ ਸੋਹਣਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ, ਸਾਡੇ ਤੋਂ ਤੁਸੀਂ ਪੁੱਛ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। Thank you.